Punjab ਦਾ ਇੱਕ ਹੋਰ ਨੌਜਵਾਨ ਚੜ੍ਹਿਆ ਨਸ਼ੇ ਦੀ ਬਲੀ। ਬੇਸ਼ੱਕ ਸਰਕਾਰਾਂ ਨਸ਼ਾ ਬੰਦ ਕਰਨ ਦੇ ਦਾਅਵੇ ਕਰ ਰਹੀਆਂ ਹਨ, ਪਰ ਨਸ਼ਾ ਅਜੇ ਵੀ ਧੜੱਲੇ ਦੇ ਨਾਲ ਵੇਚਿਆ ਜਾ ਰਿਹਾ ਹੈ। ਇੰਝ ਜਾਪਦਾ ਹੈ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਪੁਲਿਸ ਦਾ ਖੌਫ ਹੀ ਨਹੀਂ ਹੈ। ਇਸੇ ਤਰ੍ਹਾਂ ਦਾ ਹੀ ਮਾਮਲਾ ਜ਼ਿਲ੍ਹਾ Ferozepur ਦੇ Mallan Wala ਖਾਸ Zira ਹਲਕੇ ਦੇ ਪਿੰਡ ਆਲੇ ਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਨਸ਼ੇ ਦੀ ਬਲੀ ਚੜ੍ਹ ਗਿਆ। ਪਿੰਡ ਵਾਸੀਆਂ ਨੇ ਔਰ ਮ੍ਰਿਤਕ ਦੇ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਵਿੱਚ ਨਸ਼ਾ ਧੜੱਲੇ ਦੇ ਨਾਲ ਵੇਚਿਆ ਜਾ ਰਿਹਾ ਹੈ, ਜਿਵੇਂ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ ਹੀ ਨਾ ਹੋਵੇ। ਇਸੇ ਤਰ੍ਹਾਂ ਨਸ਼ਾ ਪਿੰਡ ਦੇ ਵਿੱਚ ਸ਼ਰੇਆਮ ਵੇਚਿਆ ਜਾਂਦਾ, ਪਰ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਮ੍ਰਿਤਕ ਦੀ ਉਮਰ ਬਾਈ ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦੀਆਂ ਦੋ ਭੈਣਾਂ ਅਤੇ ਇੱਕ ਭਰਾ ਸੀ। ਮ੍ਰਿਤਕ ਨੌਜਵਾਨ ਇਸ ਨੌਜਵਾਨ ਨੂੰ ਨਹੀਂ ਪਤਾ ਸੀ ਕਿ ਇਹ ਨਸ਼ਾ ਉਸ ਨੂੰ ਇੱਕ ਦਿਨ ਖਤਮ ਕਰ ਦੇਵੇਗਾ। ਨਸ਼ੇ ਦੀ ਦਲਦਲ ਵਿੱਚ ਫਸਿਆ ਇਹ ਬਾਈ ਸਾਲਾ ਨੌਜਵਾਨ ਗੁਰਸੇਵਕ ਸਿੰਘ, ਜੋ ਕਿ ਪਿੰਡ ਆਲੇ ਵਾਲੇ ਦਾ ਰਹਿਣ ਵਾਲਾ ਸੀ, ਜਿਸ ਦੇ ਪਰਿਵਾਰ ਨੇ ਹੁਣ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵੇਚਿਆ ਜਾਂਦਾ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਕਿਵੇਂ ਇੱਕ ਪਰਿਵਾਰ ਦਾ ਦਰਦ ਝਲਕ ਰਿਹਾ ਹੈ। ਔਰ ਇਸ ਤੋਂ ਪਹਿਲੇ ਕਿ ਹੋਰ ਵੀ ਨੌਜਵਾਨਾਂ ਦੀ ਮੌਤ ਹੋਵੇ, ਪੁਲਿਸ ਨੂੰ ਚਾਹੀਦਾ ਹੈ ਕਿ ਜਿਹੜੇ ਨਸ਼ਾ ਵੇਚਣ ਵਾਲਿਆਂ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਉਧਰ ਮ੍ਰਿਤਕ ਦੇ ਪਰਿਵਾਰ ਨੇ ਕਿਹਾ ਕਿ ਓਨਾ ਚਿਰ ਉਹ ਸੰਸਕਾਰ ਨਹੀਂ ਕਰਨਗੇ ਜਿੰਨਾ ਚਿਰ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਨਹੀਂ ਹੋ ਜਾਂਦੀ। Mallan Wala ਖਾਸ ਤੋਂ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ Facebook Page ਤੇ ਹੋ ਤਾਂ ਸਾਡੇ Facebook Page ਨੂੰ ਹੁਣੇ ਫੋਲੋ ਕਰ ਲਓ।
ਗੁਰਜੀਤ ਸਿੰਘ।
ਤੇ ਤੁਹਾਡਾ ਲੜਕਾ ਸੀਗਾ ਜੀ?
ਹਾਂਜੀ।
ਕੀ ਗੱਲ ਕੀ ਬਣੀ ਹੈ ਜੀ?
ਗੱਲ ਕੀ, ਨਸ਼ੇ ਦੇ ਆਦੀ ਸੀ ਆ, ਦੂਜਾ ਵੇਚਣ ਨੂੰ ਫਿਰਦੇ ਸਾਰੇ ਹੀ ਇੱਥੇ ਤਾਂ।
ਵੇਚਦੇ ਆ ਜੀ।
ਪੂਰਾ ਫੁੱਲ ਵੇਚਦੇ ਆ ਜੀ, ਮੇਲਾ ਲੱਗਾ ਰਹਿੰਦਾ। ਜੇ ਕੋਈ ਆਨੇ ਆ ਤੇ ਅੱਗੋਂ ਡ- ਡ- ਧਮਕੀਆਂ ਦਿੰਦੇ ਆ।
ਅੱਛ ਹਾਂਜੀ।
ਇਹਨੂੰ ਇਹਨੂੰ ਹੋ ਹੀ ਗਏ ਮੈਨੂੰ ਅੱਠ ਨੌ ਸਾਲ।
ਵਿਆਹਿਆ ਹੋਇਆ ਸੀ ਲੜਕਾ?
ਨਹੀਂ ਜੀ।
ਕੁਆਰਾ ਸੀਗਾ ਜੀ?
ਹਾਂਜੀ।
ਠੀਕ ਹੈ ਜੀ। ਕਿਹੜਾ ਪਿੰਡ ਕਿਹੜਾ ਜੀ?
ਆਲੇ ਵਾਲਾ।
ਆਲੇ ਵਾਲਾ।
ਹਾਂਜੀ।
ਕਿਹੜੀ ਜਗ੍ਹਾ ਤੋਂ ਜਿਹੜਾ ਦੇ ਦੇਹ ਮਿਲੀ ਹੈ ਜੀ?
ਇਹ ਬੰਦ ਨਾਲ।
ਹਾਂ, ਮਾਸ਼ੀ ਕੇ ਦੇ ਹੱਥ ਤੋਂ।
ਬੰਨ ਦੇ ਨਾਲ?
ਹਾਂ,
ਤੁਸੀਂ ਬੰਨ ਦੇ ਨਾਲ?
ਹਾਂਜੀ, ਤੁਸੀਂ ਬੰਦ ਨਾਲ।
ਹਾਂਜੀ।
ਠੀਕ ਹੈ ਜੀ। ਹੁਣ ਕੀ ਮੰਗ ਕੀ ਹੈਗੀ ਹੈ ਜੀ?
ਆ ਸਾਡੇ ਇਨਸਾਫ ਦੀ ਮੰਗ ਚਾਹੀਦੀ ਹੈ ਸਾਨੂੰ ਤਾਂ ਬਿਲਕੁਲ।
ਇਨਸਾਫ ਚਾਹੀਦਾ ਜੀ।
ਹਾਂਜੀ, ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਫੁੱਲ ਹੋਵੇ।
ਠੀਕ ਹੈ ਜੀ।
ਹਾਂਜੀ।
ਇਹਨਾਂ ਬੰਦਿਆਂ ਤੇ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਕੋਈ?
ਹਾਂਜੀ, ਇਹਨਾਂ ਬੰਦੇ ਦੀ ਵੀਡੀਓ ਗਈਆਂ ਪਹਿਲੋਂ ਥਾਣੇ 'ਚ ਐਸਐਚਓ ਸਾਹਿਬ ਕੋਲੇ। ਇਹ ਇਹਨਾਂ ਦੇ ਇੱਕ ਬੂਹੇ ਗਾੜੀ ਮੇਲਾ ਲੱਗਾ ਰਹਿੰਦਾ, ਦੋ ਆਉਂਦੇ ਚਾਰ ਜਾਂਦੇ, ਚਾਰ ਆਉਂਦੇ ਅੱਠ ਜਾਂਦੇ, ਗੱਡੀਆਂ ਵੀ ਖੜੀਆਂ ਜੀ।
ਮੇਲਾ ਤਾਂ ਜੀ ਹੁਣ ਵੀ ਚੱਲ ਜਾਓ, ਹੁਣ ਵੀ ਹੋਊਗਾ।
ਬਹੁਤ ਮੇਲੇ ਵਾਲੀ ਤੇ ਕੰਮਾਂ ਗਾਣਾ ਲੰਘਿਆ ਪਿਆ।
ਪ੍ਰਤਾਪ ਸਿੰਘ ਜੀ, ਸਨ of Sardara Singh ji, ਪਿੰਡ ਆਲੇ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਲੜਕੇ ਨਾਲ ਕੀ ਗੱਲ ਕੀ ਵਾਪਰੀ ਹੈ ਜੀ?
ਇਹ ਜੀ ਨਸ਼ਾ ਕਰਦਾ ਸੀ, ਅੱਜ ਤੋਂ ਦੋ ਢਾਈ ਸਾਲ ਪਹਿਲਾਂ ਵੀ ਲੱਗਾ, ਪਹਿਲਾਂ ਤਾਂ ਲੱਗਾ ਹੋਇਆ ਵਾ।
ਅੱਛਾ ਜੀ।
ਇੱਥੇ ਤਿੰਨ ਬੰਦੇ ਆ ਸਾਡੇ ਪਿੰਡ ਜੀ ਜਿਹੜੇ ਉਹ ਨਸ਼ਾ ਦਿੰਦੇ ਇਹਨਾਂ ਨੂੰ, ਹੋਰ ਵੀ ਮੁੰਡੇ ਹੈਗੇ ਆ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਕੋਲ ਸਮਾਨ ਲੈ ਕੇ ਨੇ ਅੱਜ ਟੀਕਾ ਲਾਇਆ ਜੀ, ਤੁਸੀਂ ਬੰਨ੍ਹ ਦੇ ਨਾਲ ਜਾ ਕੇ ਟੀਕਾ ਲਾਇਆ ਉਧਰਲੇ ਬੰਨ੍ਹ ਵਾਲੀ ਸਾਈਡ ਤੇ।
ਅੱਛਾ ਜੀ।
ਪਹਿਲਾਂ ਇੱਧਰ ਦਿੰਦੇ ਸੀ, ਇੱਧਰੋਂ ਅਸੀਂ ਇਹਨਾਂ ਨੂੰ ਰੋਕਿਆ ਵੀ ਇੱਧਰ ਇੰਨਾ ਗੰਦ ਨਾ ਪਾਓ, ਚੋਰੀਆਂ ਹੋਣ ਲੱਗ ਪਈਆਂ ਜੀ।
ਅੱਛਾ ਜੀ।
ਵੀ ਚੋਰੀਆਂ ਰੋਕਣ ਕਰਕੇ ਰੋਕਣ ਕਰਕੇ ਅਸੀਂ ਇਹਨਾਂ ਨੂੰ ਰੋਕਿਆ ਵੀ ਇੱਧਰ ਸਮਾਨ ਨਾ ਵੇਚੋ, ਇੱਧਰ ਬਹੁਤ ਹੀ ਚੋਰ ਮੰਨ ਲਓ ਸਮੈਕੀਏ ਆਉਣ ਲੱਗ ਪਏ, ਸਾਡੀਆਂ ਮੋਟਰਾਂ ਵੀ ਲੈਣਗੀਆਂ, ਸਟਾਰਟਰ ਵੀ ਲੈਣਗੇ, ਕੇਬਲਾਂ ਵੀ ਸਾਡੀਆਂ ਲੱਥੀਆਂ ਵੀ ਹੋਈਆਂ। ਤੇ ਉਹ ਇੱਧਰ ਰੋਕਿਆ ਕਰਕੇ ਹੁਣ ਬੰਨ੍ਹ ਦੇ ਨਾਲ, ਤੁਸੀਂ ਬੰਨ੍ਹ ਦੇ ਨਾਲ ਉਧਰ ਇਹ ਦੇਣ ਲੱਗ ਪਿਆ ਚਿੱਟਾ, ਤੇ ਉੱਥੇ ਚਿੱਟਾ ਲੈ ਕੇ ਇਹਨੇ ਜਾ ਕੇ ਉਹਨਾਂ ਕੋਲੋਂ ਟੀਕਾ ਲਾ ਲਿਆ।
ਅੱਛਾ ਜੀ।
ਉਹਨਾਂ ਇਹਦੀ ਜੇਬ ਵਿੱਚ ਵੀ ਹੈਗਾ ਜੀ ਚਿੱਟਾ ਥੋੜ੍ਹਾ ਜਿਹਾ ਪਿਆ ਵਿੱਚ।
ਅੱਛਾ ਜੀ।
ਟੀਕਾ ਲਾਉਂਦਿਆਂ ਸਾਰੀ ਕਿਤੇ ਦੋ ਦੋ ਦੇ ਕਰੀਬ, ਡੇਢ ਦਾ ਕਰੀਬ ਦਾ ਟਾਈਮ ਸੀਗਾ, ਇਹ ਚੱਲ ਵਸਿਆ ਜੀ।
ਕਿੰਨੀ ਉਮਰ ਕਿੰਨੀ ਸੀ ਲੜਕੇ ਦੀ?
ਇਹਨਾਂ ਦੀ ਵੀਹ ਬਾਈ ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਦਰਖਾਸਤ ਕਿਹਨਾਂ ਵੱਲੋਂ ਦਿੱਤੀ ਗਈ ਹੈ ਜੀ?
ਗੁਰਸੇਵਕ ਸਿੰਘ ਵੱਲੋਂ ਦਿੱਤੀ ਗਈ ਹੈ ਜੀ।
ਅੱਛਾ ਜੀ।
ਹਾਂਜੀ
ਕਿਹੜੇ
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਸਰਕਾਰ ਤੋਂ
ਸਰਕਾਰ ਤੋਂ ਹੀ ਮੰਗ ਇਹ ਕਰਦੇ ਇਹਨਾਂ ਤੇ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ, ਕਿ ਉਹ ਸਖਤ ਤੋਂ ਸਖਤ ਹੋਵੇ, ਜਿਹੜਾ ਇਹ ਚਿੱਟਾ ਵੇਚਣ ਨੂੰ ਜਿਹੜਾ ਬੰਦ ਹੋ ਜੇ ਜੀ। ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ ਹੁਣ ਪਹੁੰਚਿਆ ਜੀ। ਹੁਣ ਇਹਨਾਂ ਨੂੰ ਅਸੀਂ ਖਬਰ ਦਿੱਤੀ ਆ ਸਾਢੇ ਚਾਰ ਵਜੇ ਦੇ ਕਰੀਬ, ਪੰਜ ਵਜੇ ਦੇ ਕਰੀਬ ਜੀ, ਤੇ ਹੁਣ ਆਈ ਆ ਸਾਡੇ ਕੋਲੇ, ਸੱਤ ਵੱਜ ਚੁੱਕੇ ਆ, ਸੱਤ ਵਜੇ ਹੁਣ ਆਏ ਆ ਜੀ ਸਾਡੇ ਕੋਲੇ।
ਘਟਨਾ ਕਿੰਨੇ ਵਜੇ ਦੀ ਹੈ ਜੀ?
ਇਹ ਘਟਨਾ ਤੇ ਕਿਤੇ ਹੋ ਗਈ ਡੇਢ ਦੋ ਵਜੇ ਦੀ, ਸਾਨੂੰ ਮਿਲੀ ਆ ਖਬਰ ਤਿੰਨ ਵਜੇ ਜੀ।
ਅੱਛਾ ਜੀ।
ਹਾਂਜੀ।
ਠੀਕ
ਮਹਿਲ ਸਿੰਘ ਜੀ ਨਾਮ, ਸਨ of Gurmej Singh.
ਠੀਕ। ਇਹ ਲੜਕੇ ਨਾਲ ਕੀ ਘਟਨਾ ਕੀ ਵਾਪਰੀ ਹੈ ਜੀ?
ਘਟਨਾ ਕੀ ਵਾਪਰੀ ਜੀ, ਇੱਥੇ ਮੁੰਡਾ ਵੇਚਦਾ ਸਮੈਕ,
ਅੱਛਾ ਜੀ। ਕਿਹੜੇ ਪਿੰਡ ਦਾ ਵਾਸੀ ਹੈ?
ਉਹ ਵੀ ਆਲੇ ਵਾਲੇ ਦਾ ਰਹਿਣ ਵਾਲਾ ਜੀ, ਤੇ ਬਾਕੀ ਨਾਲ ਉਹਦੇ ਜਿਹੜੇ ਚੇਲੇ ਆ ਦੋ, ਤੇ ਇੱਕ ਮੁੰਡਾ ਹੋਰ ਆ ਮਾਸ਼ੀ ਕਾ, ਇਹ ਖੁਦ ਸਮੈਕ ਫੜਾ ਗਏ ਮੁੰਡੇ ਨੂੰ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਇਹ ਬੜੇ ਚਿਰ ਦਾ ਧੰਦਾ ਕਰਦੇ, ਬੜੇ ਚਿਰ ਦੇ ਇਹਨਾਂ ਨੂੰ ਕਹਿਣ ਡਿਆ ਵੀ ਇੱਥੇ ਇਸ ਪਿੰਡ 'ਚ ਕੰਮ ਨਾ ਕਰੋ, ਠੀਕ ਆ, ਬੰਦ ਕਰੋ, ਤੇ ਬਾਕੀ ਇਹਨਾਂ ਨਹੀਂ ਕੀਤਾ ਅਜੇ ਤੱਕ ਬੰਦ ਕੰਮ।
ਮ੍ਰਿਤਕ ਲੜਕੇ ਦਾ ਕੀ ਨਾਮ ਹੈ ਜੀ?
ਇਹਦਾ ਨਾਮ ਆ ਅ, ਗੁਰਜੀਤ ਸਿੰਘ,
ਗੁਰਜੀਤ ਸਿੰਘ
ਕਿੰਨੀ ਉਮਰ ਕਿੰਨੀ ਹੈ ਜੀ?
ਤਕਰੀਬਨ ਬਾਈ ਕੁ ਸਾਲ ਆ।
ਵਿਆਹਿਆ ਹੋਇਆ ਸੀਗਾ ਜੀ?
ਨਹੀਂ ਜੀ, ਕੁਵਾਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ ਜੀ?
ਦੋ ਭੈਣਾਂ ਵਾ ਤੇ ਇੱਕ ਬ੍ਰਦਰ ਆ, ਉਹ ਬਾਹਰ ਆ।
ਆਲੇ ਵਾਲੇ ਦਾ ਹੀ ਹੈ ਜੀ?
ਹਾਂਜੀ, ਵਸਨੀਕ ਆਲੇ ਵਾਲੇ ਦਾ।
ਠੀਕ ਹੈ।
ਤੇ ਇਹ ਜੀ ਨਸ਼ੇ ਤੋਂ ਤਾਂ ਹੈਗਾ ਸੀ ਤਕਰੀਬਨ ਦੋ ਢਾਈ ਸਾਲ ਦਾ ਲਗਭਗ, ਤੇ ਬਾਕੀ ਜਿਹੜੇ ਵੇਚਦੇ ਉਹਨਾਂ ਵਾਸਤੇ ਬਹੁਤ ਮਾੜੀ ਗੱਲ ਉਹਨਾਂ ਦਾ।
ਕਿੰਨੇ ਸਮੇਂ ਤੋਂ ਜਿਹੜਾ ਨਸ਼ੇ ਦਾ ਆਦੀ ਸੀ? ਅੱਛਾ ਜੀ। ਇਹ ਮ੍ਰਿਤਕ ਦੇਹ ਕਿੱਥੋਂ ਮਿਲੀ ਹੈ ਜੀ?
ਇਹ ਜੀ ਆ ਮਾਸ਼ੀਕਾਂ ਤੁਸੀਂ ਬੰਦ ਦੇ ਨਾਲ।
ਤੁਸੀਂ ਬੰਦ
ਤੁਸੀਂ ਬਣਨ ਨਾਲ।
ਹਾਂਜੀ,
ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ?
ਇਹ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਦੀ ਘਟਨਾ ਹੈਗੀ ਹੈ ਜੀ। ਹਾਂ,
ਪੁਲਿਸ ਨੂੰ ਕਦੋਂ ਸੂਚਿਤ ਕੀਤਾ ਗਿਆ ਜੀ?
ਸਾਢੇ ਚਾਰ ਪੰਜ ਵਜੇ
ਪੁਲਿਸ ਨੂੰ ਇਹ ਸਾਢੇ ਪੰਜ ਸਾਢੇ ਕੁ ਪੰਜ ਵਜੇ ਸੂਚਿਤ ਕੀਤਾ ਜੀ।
ਇਹ ਪਹੁੰਚੀ ਮੌਕੇ ਤੇ ਪੁਲਿਸ ਜੀ?
ਹਾਂਜੀ, ਮ- ਪੁਲਿਸ ਆ ਗਈ ਜੀ, ਹੁਣ ਆਈ ਆ ਡੇਢ
ਹੁਣ ਆਈ ਸੱਤ।
ਸੱਤ ਵਜੇ।
ਘੰਟੇ ਬਾਅਦ ਲਗਭਗ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਜੀ?
ਹਾਂਜੀ, ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਉਹਦੇ ਖਿਲਾਫ ਕਰਦੀ ਅ, ਉਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਜੀ ਤਿੰਨਾਂ ਤੇ।
ਠੀਕ ਹੈ ਜੀ।
ਤਾਰਾ ਸਿੰਘ ਜੀ, ਆਲੇ ਵਾਲਾ ਜੀ। ਮਾਮਲਾ ਜੀ ਚੌਵੀ ਤਰੀਕ ਦੀਆਂ ਮੈਂ ਇਹਨਾਂ ਨੂੰ ਦਿੱਤੀਆਂ ਅਹ, ਪੁਲਿਸ ਮੁਲਾਜ਼ਮਾਂ ਨੂੰ, ਇਹਨਾਂ ਕੋਈ ਸੁਣਾਈ ਨਹੀਂ ਹੋਈ ਹੈ। ਅਸੀਂ ਐਸ ਐਸ ਓ ਸਾਹਿਬ ਨੂੰ ਵੀਡੀਓ ਵੀ ਪਾਈਆਂ ਕਿ ਆਹ ਬੰਦੇ ਆ ਲੈ ਲੈ ਕੇ ਜਾਂਦੇ, ਸਾਨੂੰ ਧਮਕੀਆਂ ਦਿੰਦੇ ਆ ਨਜਾਇਜ਼ ਹਥਿਆਰਾਂ ਦੇ, ਸਗੋਂ ਉਲਟਾਂ ਦੇ ਤੇਰੇ ਤੇ ਪਰਚਾ ਕਰਾਵਾਂਗੇ, ਸਮੈਕ ਸੁੱਟ ਕੇ ਤੇਰੇ ਘਰੇ, ਤੇਰੇ ਘਰੇ ਹਥਿਆਰ ਸੁੱਟ ਕੇ ਮੈਂ ਤੇਰੇ ਮੁੰਡੇ ਨੂੰ ਮਾਰ ਦੇਣਾ, ਤੈਨੂੰ ਮਾਰ ਦੇਣਾ।
ਹਾਂਜੀ, ਆਵੇ ਦਰਖਾਸ਼ਾਂ ਮੇਰੇ ਕੋਲ ਜੀ, ਐਸ ਐਸ ਪੀ ਤੱਕ ਪਾਈਆਂ, Bhagwant Maan ਤੱਕ ਪਾਈਆਂ। ਹਾਂਜੀ, ਪੰਜ ਰਜਿਸਟਰੀਆਂ ਇੱਕੇ ਦਿਨ ਮੈਂ ਕਰਕੇ ਆਇਆ। ਇਹਨੂੰ ਐਸ ਐਸ ਓ ਸਾਹਿਬ ਨੂੰ ਵੀ ਦਿੱਤੀਆਂ। ਇਹ ਅ, ਲਾ ਲਓ ਅਠਾਈ ਤਰੀਕ, ਅਠਾਈ ਤਰੀਕ ਦਾ, ਚੌਵੀ ਤਰੀਕ ਦਾ। ਹਾਂਜੀ, ਇਹ ਮੇਰੀ ਬੇਰੀ ਥੱਲੇ ਆਣ ਕੇ ਡਿੱਗਦੇ ਸੀ ਜਦੋਂ ਲਾ ਲਾ ਮੇਰੀ ਪੈਲੀ ਉੱਥੇ, ਤੇ ਮੈਂ ਇਹਨਾਂ ਨੂੰ ਇਹੋ ਆਖਿਆ ਵੀ ਤੁਸੀਂ ਜੇ ਜੇ ਚਲੋ ਵੇਚਣਾ ਵੇਚੀ ਜਾਓ, ਇਹਨਾਂ ਬੰਦਿਆਂ ਨੂੰ ਆਖੋ ਬੰਨੋਂ ਪਾਰ ਜਾ ਕੇ ਪੀਣ। ਇਹ ਕਹਿੰਦੇ ਇਹਨਾਂ ਨੂੰ ਇੱਥੇ ਹੀ ਪਿਉਣੀ ਆ ਤੇ ਤੈਨੂੰ ਇੱਥੇ ਦਾਤਰਾਂ ਨਾਲ ਵੱਢਣਾ। ਪੰਜ ਪੰਜ ਫੁੱਟ ਦੇ ਦਾਤਰ ਬਣਾਏ, ਪਿੰਡ ਨੂੰ ਪੁੱਛਿਆ ਜਾਵੇ, ਇਹ ਇਨਕੁਆਇਰੀ ਹੋਣੀ ਚਾਹੀਦੀ ਵੀ ਤੇ ਇਹਦੇ ਕੋਲ ਜਾਇਦਾਦ ਇੰਨੀ ਕਿੱਥੋਂ ਆਈ। ਤਿੰਨ ਸਾਲ ਹੋ ਗਏ ਇਹਨੂੰ ਆਏ ਨੂੰ। ਹਾਂਜੀ, ਨੌਜਵਾਨ ਵੀ ਇਹ ਜਿਹੜਾ ਸਾਡਾ ਪੁੱਤ ਮਰਿਆ ਇਸੇ ਘਟਨਾ ਨਾਲ ਮਰਿਆ। ਇਹ ਪੁੱਤ ਨੂੰ ਮੈਂ ਦੋ ਤਿੰਨ ਵਾਰੀ ਪਾਣੀ ਵੀ ਪਿਆ ਉੱਥੇ ਬੇਰੀ ਥੱਲੇ, ਇਹ ਆਣ ਕੇ ਡਿੱਗ ਪੈਂਦੇ ਸੀ। ਇੱਕ ਇਹ ਸੀ, ਇੱਕ ਸੁਖਦੇਵ ਸਿੰਘ ਦਾ ਮੁੰਡਾ ਸੀ, ਉਹ ਵੀ ਸਾਡੇ ਪਿੰਡ ਦਾ ਹੀ ਆ, ਕੁਲਵੰਤ ਸਿੰਘ, ਉਹਦੀ ਬਾਈ ਕੁ ਸਾਲ ਹੋਊਗੀ। ਉਹਦਾ ਨਾਂ ਗੁਰਜੀਤ ਸਿੰਘ ਆਲੇ ਵਾਲਾ। ਜਿਹੜਾ ਸੁਖਦੇਵ ਸਿੰਘ ਦਾ ਮੁੰਡਾ ਉਹ ਵੀ ਆਲੇ ਵਾਲਾ ਦਾ ਹੀ ਆ। ਹਾਂਜੀ, ਕੰਤਾ ਸਿੰਘ, ਉਹਨਾਂ ਦਾ ਨਾਂ ਕੁਲਵਿੰਦਰ ਸਿੰਘ। ਹਾਂਜੀ, ਉਹਨਾਂ ਦਾ ਵੀ ਆਲੇ ਵਾਲਾ ਹੀ ਆ। ਸਾਨੂੰ ਧਮਕੀਆਂ ਪੰਚਾਇਤ ਦੇ ਵਿੱਚ ਦਿੱਤੀਆਂ। ਫਿਰ ਮੈਂ ਭੱਜਾਂ, ਪੰਚਾਇਤ ਨੇ ਆਖਿਆ ਵੀ ਭਾਊ ਤੂੰ ਆਪਦਾ ਪ੍ਰਬੰਧ ਕਰ ਲਾ। ਫਿਰ ਮੈਂ ਜਾ ਲਾ ਲਾ ਵੀ ਚੌਵੀ ਤਰੀਕ ਨੂੰ ਦੇ ਕੇ ਆਇਆ ਦਰਖਾਸਤ। ਹਾਂਜੀ, ਫਿਰ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਮੈਂ। ਫਿਰ ਮੈਂ ਕੋਈ ਕਾਰਵਾਈ ਨਹੀਂ ਮੇਰੀ ਐਸ ਐਸ ਪੀ ਨੂੰ ਉੱਥੇ ਮੈਂ ਅ, ਗਿਆ ਵਾਂ ਉੱਥੇ Ferozepur ਵੀ, ਉੱਥੇ ਵੀ ਦੇ ਕੇ ਆਇਆ, ਉੱਥੇ ਵੀ ਕੋਈ ਉਹ ਦਰਖਾਸਤ ਦੀ ਸੁਣਾਈ ਨਹੀਂ ਹੋਈ। ਉਹ ਵੀ ਹਾਂਜੀ, ਇਹੋ ਨਸ਼ਾ ਬੰਦ ਹੋਣਾ ਚਾਹੀਦਾ ਹੈ, ਬੱਚਿਆਂ ਦੀ ਗਾਂਹ ਨੌਜਵਾਨ ਬਰਬਾਦ ਹੁੰਦੇ ਜਾਂਦੇ ਆ। ਇਹਨਾਂ ਨੂੰ ਲਾ ਲਾ ਵੀ ਗਾਂਹ ਇਹ 'ਤੇ ਕਾਰਵਾਈ ਫੁੱਲ ਤੋਂ ਫੁੱਲ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ 'ਤੇ। ਇਹੋ ਕਰਦੇ ਇਨਸਾਫ ਹੋਣਾ ਚਾਹੀਦਾ। ਅਸੀਂ ਇਹ ਨਹੀਂ ਆਂਦੇ ਵੀ ਨਜਾਇਜ਼ ਪਰਚਾ ਇਹਨਾਂ 'ਤੇ ਹੋਵੇ, ਅਸੀਂ ਇਹਨਾਂ ਨੂੰ ਇਨਸਾਫ ਹੋਣਾ ਚਾਹੀਦਾ ਹੈ। ਇਨਸਾਫ ਜੇ ਇਹਨਾਂ ਨਹੀਂ ਦਿੱਤਾ ਤਾਂ ਨਾ ਹੋਣਾ ਚਾਹੀਦਾ, ਪਰ ਪਿੰਡ ਸਾਰਾ ਕਹਿੰਦਾ ਵੀ ਇਹਨਾਂ ਦਿੱਤਾ, ਅਸੀਂ ਵੀ ਕਹਿੰਦੇ ਹਾਂ। ਸ਼ਰੇਆਮ ਵੇਚਦਾ ਹੈ, ਦਾਤਰ ਲੈ ਲੈ ਪੈਂਦੇ ਆ।
ਆਲੇ ਵਾਲਾ ਜੀ। ਤੇ ਗੁਰਜੀਤ ਸਿੰਘ ਦੀ ਟੀਕਾ ਲਾਉਣ ਕਾਰਨ Overdose ਕਾਰਨ ਮੌਤ ਹੋ ਚੁੱਕੀ ਸੀ ਕੋਈ ਲਗਭਗ ਦੋ ਵਜੇ ਦੇ ਕਰੀਬ ਤੱਕ। ਤੇ ਪ੍ਰਸ਼ਾਸਨ ਆਇਆ ਤੇ ਪਿੰਡ ਵਾਲਿਆਂ ਤੇ ਅਸੀਂ ਫੈਸਲਾ ਕੀਤਾ ਵੀ ਅੱਗੇ ਵੀ ਕਈ ਘਟਨਾਵਾਂ ਹੋ ਚੁੱਕੀਆਂ ਜਿਨ੍ਹਾਂ ਦੀ ਡੈੱਡ ਬੋਡੀ ਨਹੀਂ ਲਿਜਾਣ ਦਿੱਤੀ ਜਾਵੇਗੀ, ਜਿਨ੍ਹਾਂ 'ਚ ਕੋਈ ਕਾਰਵਾਈ ਠੋਸ ਨਹੀਂ ਹੁੰਦੀ। ਆਪ ਲੱਗ ਕੇ ਕਾਰਵਾਈ ਸਵੇਰੇ ਜੀ ਕਰਾਵਾਂਗੇ। ਤੇ ਕਿ ਜਿਹੜੀ ਪੁਲਿਸ ਅਮਲਾ ਇਹਨਾਂ ਦੇ ਪਿੱਛੇ ਦਬਾਅ ਹੋਣ ਕਰਕੇ, ਕਿਉਂਕਿ ਗੈਂਗਸਟਰਾਂ ਦੇ ਹੱਥ ਬਹੁਤ ਲੰਮੇ ਨੇ, ਆਮ ਬੰਦਾ ਨਹੀਂ ਕਰ ਸਕਦਾ, ਇਸ ਕਰਕੇ ਕਿਤੇ ਲਾਸ਼ ਨੂੰ ਖੁਰਦ-ਬੁਰਦ ਨਾ ਕਰ ਨਾ ਤਾਂ ਨਹੀਂ ਪਿੰਡ ਦਾ ਪੂਰੇ ਦਾ ਫੈਸਲਾ ਇਸ ਕਰਕੇ ਨਹੀਂ ਦਿੱਤੀ ਜਾ ਲਾਸ਼। ਮੌਕੇ ਤੇ ਸੁਖਪਾਲ ਸਿੰਘ ਐਸਆਈ ਤੇ ਗੁਰਪ੍ਰੀਤ ਸਿੰਘ ਐਸਐਚਓ ਪਹੁੰਚੇ ਹੋਏ ਨੇ ਮੱਲਾਂ ਥਾਣਾ।